ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਦਾਸ ਜਸਵਿੰਦਰ ਸਿੰਘ ਸਨ of shaheed bhai beant singh. ਸਾਧ ਸੰਗਤ ਦੇ ਚਰਨਾਂ 'ਚ ਇੱਕ ਬੇਨਤੀ ਕਰਨੀ ਹੈ ਕਿ ਸਾਡੇ ਸਭ ਤੋਂ ਵੱਡੇ ਭੈਣ ਜੀ, ਭੈਣ ਅੰਮ੍ਰਿਤ ਕੌਰ ਖਾਲਸਾ ਹਨਾ, ਉਹਨਾਂ ਨੂੰ ਮੈਂ ਬੇਨਤੀ ਕੀਤੀ ਹੈ ਕਿ ਤੁਸੀਂ ਹੁਣ ਸਮਾਂ ਆ ਗਿਆ ਕਿ ਤੁਸੀਂ ਜਿੱਥੋਂ ਮਾਤਾ ਜੀ bibi bimal kaur khalsa ਨੇ ਆਪਣਾ ਕੰਮ ਛੱਡ ਕੇ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿਤਾ ਸੀ, ਉੱਥੋਂ ਤੁਸੀਂ ਕਮਾਨ ਸਾਂਭੋ, ਤੁਸੀਂ ਆਓ, ਅੱਗੇ ਆਓ। ਜਿਵੇਂ ਸਾਡੇ ਮਾਤਾ ਜੀ ਨੇ ਕੌਮ ਦੀ ਸੇਵਾ ਕੀਤੀ ਹੈ, ਉਸੇ ਤਰ੍ਹਾਂ ਆਪ ਵੀ ਇਸ ਹਨਾ Punjab ਦੀ ਧਰਤੀ ਤੇ ਵਿਚਰੋ। ਤਾਂ ਤੇ ਨਾਲ ਹੀ ਸਾਰੇ ਜਿੰਨੇ ਵੀ ਸਿੱਖ ਪੰਥ ਦੇ ਸਾਰੇ ਜਿੰਨੇ ਵੀ ਸਿੱਖ ਪੰਥ ਦੇ ਨੁਮਾਇੰਦੇ ਨੇ, ਖਾਲਸਾ ਪੰਥ ਆ, ਸਾਧ ਸੰਗਤ, ਸਭ ਨੂੰ ਨਾਲ ਲੈ ਕੇ ਚੱਲੀਏ, ਸਭ ਦਾ ਸਤਿਕਾਰ ਕਰੀਏ, ਸਭ ਨੂੰ ਹਨਾ ਨਾਲ ਲੈ ਕੇ ਚੱਲੀਏ, ਇੱਕ ਕੇਸਰੀ ਨਿਸ਼ਾਨ ਥੱਲੇ ਇਕੱਠੇ ਹੋਈਏ, ਜੇ ਅਸੀਂ ਕੋਈ Punjab ਦਾ ਸਵਾਰਨਾ ਚਾਹੁੰਦੇ ਹੋ। ਤੇ ਸਾਧ ਸੰਗਤ ਜੀ, ਮੈਂ ਆਪ ਜੀ ਨੂੰ ਇਹੀ ਬੇਨਤੀ ਕਰਾਂਗਾ ਕਿ ਆਪ ਜੀ ਉਹਨਾਂ ਦਾ ਵੱਧ ਚੜ੍ਹ ਕੇ ਸਾਥ ਦਵੋ। ਆਪ ਜੀ ਹਨਾ ਉਹਨਾਂ ਜੋ ਵੀ ਆਪਾਂ ਹਨਾ ਜਿਵੇਂ ਵੀ ਆਪਾਂ ਉਹਨਾਂ ਨੂੰ ਹਨਾ ਅੱਗੇ ਲੈ ਕੇ ਆ ਸਕਦੇ ਹਾਂ, ਆਪਾਂ ਆਪਣੀ ਕੋਸ਼ਿਸ਼ ਜ਼ਰੂਰ ਕਰੀਏ ਕਿ ਆਪਾਂ ਉਹਨਾਂ ਨੂੰ ਅੱਗੇ ਲੈ ਕੇ ਆਈਏ, ਤਾਂ ਕਿ ਜਿਹੜਾ ਇਸ ਸਮੇਂ ਕੌਮ 'ਚ ਖਾਲਸਾ ਲੀਡਰ ਲੀਡਰਲੈਸ ਹੋਈ ਹੈ ਖਾਲਸਾ ਕੌਮ, ਉਹ ਆਪਾਂ ਤਦ ਤੱਕ ਆਪਾਂ ਕੋਸ਼ਿਸ਼ ਕਰ ਸਕੀਏ ਆਪਣੇ ਤੌਰ ਤੇ ਕਿ ਭੈਣ ਜੀ ਵਿਚਰਨ ਤੇ ਆਪਣੀਆਂ ਸੇਵਾਵਾਂ ਨਿਭਾਉਣ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।